ਗੁਰੂ ਪਿਆਰੇ ਸਾਧ ਸੰਗਤ ਜੀ ਕੱਲ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜੋ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ ਉਹ ਜਦੋਂ ਕੱਲ ਸਵਰਗੀ ਸੰਤਰਾਮ ਸਿੰਘਲਾ ਜੀ ਦੇ ਦੀ ਵਰਸੀ ਦੇ ਮੌਕੇ ਤੇ ਉਹਦੇ ਘਰ ਸੰਤਰਾਮ ਸਿੰਘਲਾ ਜੀ ਨੂੰ ਸਭਾ ਜਿਲੀਆਂ ਭੇਟ ਕਰਨ ਲਈ ਪਹੁੰਚੇ ਤਾਂ ਮਾਨ ਨੂੰ ਬੜੀ ਠੇਸ ਪੁੱਜੀ ਕਿਉਂਕਿ ਜਦੋਂ 2009 ਦੇ ਵਿੱਚ ਸੰਤਰਾਮ ਸਿੰਘਲਾ ਜੀ ਦਾ ਸੁਪੁੱਤਰ ਵਿਜੇਂਦਰ ਸਿੰਘਲਾ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਿਹਾ ਸੀ ਤਾਂ ਮਾਨ ਸਾਹਿਬ ਵੀ ਉੱਥੇ ਚੋਣ ਲੜ ਰਹੇ تھے ਸੰਗਰੂਰ ਤੋਂ ਤਾਂ ਅਸੀਂ ਮਾਨ ਸਾਹਿਬ ਨਾਲ ਤੇ ਉਦੋਂ ਅਸੀਂ ਇੱਕ ਗੱਲ ਸੁਣੀ ਜਦੋਂ ਪ੍ਰਚਾਰ ਦੌਰਾਨ ਅਸੀਂ ਬੜਾ ਪ੍ਰਚਾਰ ਕੀਤਾ ਕੀ ਕੀਤਾ ਕਿ ਜਿਹੜਾ ਸੰਤਰਾਮ ਸਿੰਘਲੇ ਇਹ ਜਦੋਂ 1984 ਚ ਗਿਆਨੀ ਜੈਲ ਸਿੰਘ ਦਾ ਪੀਏਤੀ ਰਾਸ਼ਟਰਪਤੀ ਦਾ ਪੀਏਤੀ ਉਸ ਟਾਈਮ ਜਦੋਂ 84 ਦੇ ਦੰਗੇ ਹੋਏ ਤਾਂ ਸੰਤਰਾਮ ਸਿੰਘਲੇ ਤੇ ਅਸੀਂ ਦੋਸ਼ ਲਾਉਂਦੇ ਤੇ ਵੀ ਉਹਨੇ ਉਹ ਦੰਗਿਆਂ ਚ ਸਿੱਖ ਵਿਰੋਧੀ ਭੂਮਿਕਾ ਨਿਭਾਈ ਜਦੋਂ ਜਰਨਲ ਹਰਵਖ ਸਿੰਘ ਤੇ ਹੋਰ ਸਿੱਖ ਦਿੱਲੀ ਦੇ ਪਤਵੰਤੇ ਸੱਜਣਾਂ ਰਾਸ਼ਟਰਪਤੀ ਨੂੰ ਮਿਲਣ ਵਾਸਤੇ ਰਾਸ਼ਟਰਪਤੀ ਭਵਨ ਗਏ ਤਾਂ ਸਵਰਗੀ ਸੰਤਰਾਮ ਸਿੰਘਲਾ ਨੇ ਉਹਨਾਂ ਨੂੰ ਬੇਜਤ ਕਰਕੇ ਉੱਥੋਂ ਮੋੜਿਆ ਗੈਨੀ ਜੈਲ ਸਿੰਘ ਨੂੰ ਮਿਲ ਨਹੀਂ ਦਿੱਤਾ ਤੇ ਉਸ ਤਰ੍ਹਾਂ ਉਹਨਾਂ ਨੇ ਫਿਰ ਉਹ ਉਹਨਾਂ ਦੀ ਜਿਹੜੀ ਦੰਗਿਆਂ 'ਚ ਅਹਿਮ ਭੂਮਿਕਾ ਨਿਭਾਈ ਰਾਸ਼ਟਰਪਤੀ ਨੂੰ ਮਿਲਣ ਤੋਂ ਸਿੱਖ ਜਰਨੈਲਾਂ ਨੂੰ ਰੋਕਿਆ ਤੇ ਉਹਨਾਂ ਨੂੰ ਬੇਜਤ ਕੀਤਾ ਇਹ ਦੋਸ਼ ਲਾ ਕੇ ਅਸੀਂ ਪੂਰਾ ਉਹਦਾ ਭੰਡੀ ਪ੍ਰਚਾਰ ਕੀਤਾ ਵਿਜੇਂਦਰ ਸਿੰਘਲਾ ਦੇ ਖਿਲਾਫ ਹੁਣ ਦੱਸੋ ਬ੍ਰਿਮਾਨ ਸਾਹਿਬ ਦੀ ਪਾਰਟੀ ਉਦੋਂ ਗਲਤ थी ਅਸੀਂ ਇਹਨਾਂ ਨੇ ਸੁਣ ਤੇ ਈਮਾਨ ਸਿੰਘ ਮਾਨ ਤੋਂ ਸੁਣ ਕੇ ਭਾਸ਼ਣ ਤੋਂ ਫਿਰ ਅਸੀਂ ਅੱਗੇ ਭਾਸ਼ਣ ਕੀਤੇ ਮੈਂ ਆਪ ਕੀਤੇ بڑے ਭਾਸ਼ਣ ਕੀਤੇ ਹਾਲਾਂਕਿ ਸਾਡੇ ਜਿਹੜੇ ਪਰਿਵਾਰਕ ਸੰਬੰਧ ਨੇ ਮੇਰੇ ਪਿਤਾ ਜੀ ਸਰਪੰਚ ਤੇ ਇਹ ਗਾਜੇ ਵਾਸਤੋਂ ਸਾਡੇ ਨੇੜੇ ਪਿੰਡ ਤੋਂ ਉਹਨਾਂ ਨਾਲ ਬਹੁਤ ਵਧੀਆ ਸੰਬੰਧ ਤੇ ਮੇਰੇ ਪਿਤਾ ਜੀ ਦੇ ਸੰਤਰਾਮ ਸਿੰਘਲੇ ਦੇ ਪਰ ਜਦੋਂ ਨੌਂ ਚ ਇਹ ਗੱਲ ਸੁਣੀ ਉਸ ਤੋਂ ਬਾਅਦ ਅਸੀਂ ਕਦੇ ਵੀ ਮੈਂ ਬੇਜੇਂਦਰ ਮੁਝਾ ਸੰਤਰਾਮ ਸਿੰਘਲੇ ਦੇ ਪਰਿਵਾਰ ਨੂੰ ਨਹੀਂ ਕਦੇ ਮਿਲੇ ਕਿਉਂਕਿ ਮਨਚਾਈ ਵੀ ਬੜਾ ਦੋਸਤੀ ਧੀ ਯਾਰ ਪੰਜਾਬ ਦਾ ਹੋ ਕੇ ਉਹਨੇ ਆਪਣੇ ਸਿੱਖਾਂ ਦਾ ਬੜਾ ਬੁਰਾ ਕਰਿਆ ਪਰ ਅੱਜ ਮਾਨ ਸਾਹਿਬ ਹੁਣ ਸਪਸ਼ਟ ਕਰਨ ਇਹ ਕੌਮ ਨੂੰ ਵੀ ਮਾਨ ਸਾਹਿਬ ਉਸ ਸਮੇਂ ਗਲਤ ਤੇ ਜਦੋਂ ਪ੍ਰਚਾਰ ਕਰਦੀ ਦੀ ਪਾਰਟੀ ਜਾਂ ਅੱਜ ਗਲਤ ਨੇ ਜਦੋਂ ਉਹਨੂੰ ਸਰਦਾ ਅਜਲੀਆਂ ਭੇਟ ਕਰਨਾ ਇਹ ਫਿਰ ਇਹਦਾ ਮਤਲਬ ਹੋ ਗਿਆ ਮਾਨ ਸਾਹਿਬ ਤਾਂ ਕਿਤੇ ਵੀ ਜਾ ਸਕਦੇ ਨੇ ਮਤਲਬ ਲਈ ਅੱਜ ਇਹ ਹੀ ਪਤਾ ਲੱਗਦਾ ਵੀ ਇਹ ਤੋਂ ਖੇਰੇ ਦੀ ਚੁਮ ਲੜਨ ਦੀ ਸੁਭਾਅ ਹੈ ਵੀ ਵਿਜੇਂਦਰ ਮੇਰੀ ਸਪੋਰਟ ਕਰੂਗਾ ਅੱਜ ਜਾ ਕੇ ਸੰਤਰਾਮ ਸਿੰਘਲਾ ਵਧੀਆ ਹੋ ਗਿਆ ਊ ਮਾਨ ਸਾਹਿਬ ਦੀ ਪਾਰਟੀ ਦੇ ਆਗੂ ਅੱਜ ਵੀ ਲੋਂਗਵਾਲ ਨੂੰ ਗਾਲਾਂ ਕੱਢਦੇ ਨੇ ਤਾਂ ਜਦੋਂ ਉਦੋਂ ਲੋਂਗਵਾਲ ਦਲ ਵਾਲਿਆਂ ਨਾਲ ਸਮਝੌਤਾ ਦੀ ਸਪੋਰਟ ਕਰਦੇ ਤੇ ਲੋਂਗ ਲੋਂਗਵਾਲ ਦੇ ਬੰਦੇ ਟੌੜਾ ਗਰੁੱਪ ਦੇ ਤਾਂ ਉਦੋਂ ਲੋਂਗਵਾਲ ਨੂੰ ਵੀ ਜਾ ਕੇ ਉਹਦੀਆਂ ਸਰਦਾਂ ਜਿਹੜੀਆਂ ਪੇਟ ਕਰਤੀਆਂ ᱛੀਆਂ ਇਹ 도ਗਲੀ ਨੀਤੀ ਹੈ ਜਿਹੜੀ ਇਸ ਨੇ ਸਾਡੀ ਕੌਮ ਦਾ ਬਹੁਤ ਨੁਕਸਾਨ ਕੀਤਾ ਤਾਂ ਮਾਨ ਸਾਹਿਬ ਇਸੇ ਜਿਹੜਾ ਇਹ ਦੋਗਲਾਪਣ ਇਹਦੇ ਕਾਰਨ ਮਾਨਸਾਬ ਤਰੱਕੀ ਨਹੀਂ ਕਰ ਸਕੇ ਇੱਕ ਪਾਸੇ ਕਹਿ ਦਿੰਦੇ ਨੇ ਵੀ ਇਸੇ ਨੂੰ ਕੌਮ ਨੇ ਕੌਮ ਨੇ ਮੈਨੂੰ ਹਰਾਣ ਦੀ ਆ ਪਰ ਕੌਮ ਨੇ ਤਾਂ ਜਿਤਾਤਾ ਦੀ ਪਰ ਅੱਜ ਕਿਉਂ ਹਾਲਤ ਮਾੜੀ ਅੱਜ ਕਿਉਂ ਸੰਤਰਾਮ ਸਿੰਘ ਲੇਵਦੀਆਂ ਦੀਆਂ ਦੋਸਤੀਆਂ ਦੀਆਂ ਬਰਸੀਆਂ ਤੇ ਜਾਣਾ ਪੈ ਰਿਹਾ ਇਹ ਸਪਸ਼ਟ ਮੰਗਦਾ ਵੀ ਜਦ ਅਸੀਂ ਵੀ ਪਈ ਉਹਨਾਂ ਤੋਂ ਮਾਫੀ ਮੰਗੀਏ ਜੇ ਗਲਤੀ ਆ ਜੇ ਉਹ ਗਲਤ ਪ੍ਰਚਾਰ ਤੀ ਤੁਸੀਂ ਲਾਗ ਪੁੱਛ ਕੇ ਕੀਤਾ ਤੀ ਫਿਰ ਸਾਨੂੰ ਵੀ ਸਾਡਾ ਵੀ ਫਰਜ਼ਵੰਦ ਹੈ ਅਸੀਂ ਉਹਨਾਂ ਤੋਂ ਮਾਫੀ ਮੰਗੀ ਅਸੀਂ ਬਹੁਤ ਮੈਂ ਬਹੁਤ ਪ੍ਰਚਾਰ ਕੀਤਾ ਮੈਂ ਹੁਣ ਆਪਦੇ ਆਪ ਨੂੰ ਮਨ ਨੂੰ ਬੜਾ ਦੁੱਖ ਹੋ ਰਿਹਾ ਵੀ ਕਿਸੇ ਦੇ ਸੁਣ ਕੇ ਇਹ じゃ ਨਹੀਂ ਕਰਨਾ ਚਾਹੀਦਾ ਪਰ ਪਾਰਟੀ ਦੀ ਇਸ ਤਾਂ ਮਾਨ ਸਾਹਿਬ ਨੂੰ ਰੱਬ ਸਮਝਦੇ ਤੇ ਵੀ ਜੋ ਕਹਿੰਦੇ ਨੇ ਇਮਾਨ ਸਿੰਘ ਮਾਨ ਤੋਂ ਸੁਣਿਆ ਜੋ ਵੀ ਉੱਥੇ ਰਲ ਕੇ ਸਾਰਿਆਂ ਨੂੰ ਪਤਾ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਅਸੀਂ ਕਿੰਨਾ ਪ੍ਰਚਾਰ ਕੀਤਾ ਇਸ ਗੱਲ ਦਾ ਸਿੱਖਾਂ ਦੇ ਲਵੇ ਵੀ ਇਹਨੂੰ ਵੋਟ ਨਾ ਪਾਓ ਸਾਧ ਸੰਗਤ ਜੀ ਇਹ ਜਿਹੜੀ ਧੋਗਲੀ ਨੀਤੀ ਹੈ ਮਾਨ ਸਾਹਿਬ ਨੂੰ ਇਹ ਬਹੁਤ ਮਾੜੀ ਹੈ ਮਾਨ ਸਾਹਿਬ ਨੂੰ ਇਹ ਕਲੀਅਰ ਕਰਨਾ ਚਾਹੀਦਾ ਹੈ ਵੀ ਉਹਦੇ ਗਲਤ ਸੀ ਜਦੋਂ ਪ੍ਰਚਾਰ ਕਰਦੇ ਤੇ ਜਾਂ ਅੱਜ ਗਲਤ ਨੇ ਜਦੋਂ ਮਾਨ ਸਾਹਿਬ ਦੀ ਵਰਸੀ ਉਹਦੇ ਸਿੰਘਲਾ ਸਿੰਘਲਾ ਸਾਹਿਬ ਦੀ ਵਰਸੀ ਤੇ ਜਾ ਕੇ ਉਹਨੂੰ ਸੱਦਾ ਜਾਂ ਤੇ ਕੋਤੇ ਪੁੱਤਰ ਨੂੰ ਮਿਲਣਾ ਕੋਈ ਗਨਾਹ ਨਹੀਂ ਪਰ ਦੋਸ਼ੀ ਹੈ ਜੇ ਉਹ ਦੋਸ਼ੀ ਧੀ ਇੰਦਰਾ ਗਾਂਧੀ ਸਾਡੀ ਦੋਸ਼ੀ ਹੈ ਠੀਕ ਹੈ ਇੰਦਰਾ ਗਾਂਧੀ ਤੇ ਬੱਚਿਆਂ ਦਾ ਪੁੱਤਿਆਂ ਦਾ ਕੋਈ ਦੋਸ਼ ਨਹੀਂ ਇਹ ਤਾਂ ਦੋਸ਼ੀ ਨੇ ਦੋਸ਼ੀਆਂ ਨੂੰ ਤਾਂ ਸੰਦਾ ਜਲੀ ਅਸੀਂ ਨਹੀਂ ਪੇਟ ਕਰ ਸਕਦੇ ਸੋਮਾਨ ਨੇ ਕੱਲ ਬੜਾ ਮਾਨੂੰ ਦੁੱਖ ਆ ਇਹਨਾਂ ਕਹਿੰਦੇ ਹੋਏ ਖਿਮਾਂ ਦਾ ਜੱਜਾ ਹੁਣ ਕੋਈ ਫੈਸਲਾ ਕਰੇ ਵੀ ਕੀ ਗਲਤ ਹੈ ਕੌਣ ਸਹੀ ਹੈ